ਨਵਾਂਸ਼ਹਿਰ ਦੇ ਜਾਡਲਾ ਅੱਡੇ 'ਚ ਹੋਇਆ ਭਿਆਨਕ ਹਾਦਸਾ, ਵੈਗਨਰ ਦੀ ਹੋਈ ਟਰਾਲੇ ਨਾਲ ਟੱਕਰ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ। ਮਿਲੀ ਜਾਣਕਾਰੀ ਮੁਤਾਬਕ ਵੈਗਨਰ ਗੱਡੀ ਜੋ ਕਿ ਜਲੰਧਰ ਤੋਂ ਨਵਾਂਸ਼ਹਿਰ ਹੁੰਦੀ ਹੋਈ ਜਦੋਂ ਜਾਡਲਾ ਅੱਡੇ ਦੇ ਵਿੱਚ ਪਹੁੰਚੀ ਤਾਂ ਉੱਥੇ ਸਾਈਡ ਤੇ ਖੜੇ ਟਰਾਲੇ ਵਿੱਚ ਘਿਸੜਦੀ ਗਈ ਅਤੇ ਗੱਡੀ ਦੇ ਵਿੱਚ ਚਾਰ ਲੋਕ ਸਵਾਰ ਸਨ, ਜਿਨ੍ਹਾਂ ਦੇ ਵਿੱਚ ਇੱਕ ਬੱਚਾ ਵੀ ਦੱਸਿਆ ਜਾ ਰਿਹਾ ਹੈ। ਇਹਨਾਂ ਚਾਰਾਂ ਦੇ ਗੁੱਝੀਆਂ ਸੱਟਾਂ ਲੱਗੀਆਂ ਹਨ ਅਤੇ ਅੱਡੇ ਦੇ ਵਿੱਚ ਖੜਾ ਇੱਕ ਬਜ਼ੁਰਗ ਵਿਅਕਤੀ, ਉਸ ਦੇ ਵੀ ਸੱਟ ਲੱਗੀ ਹੈ। ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਆਓ ਸੁਣਦੇ ਹਾਂ ਇਸ ਮੌਕੇ ਤੇ ASI Joginderpal ਦਾ ਅਤੇ ਉੱਥੇ ਖੜੇ ਲੋਕਾਂ ਦਾ ਕੀ ਕਹਿਣਾ ਹੈ। ਵਿਸ਼ੇਸ਼ ਰਿਪੋਰਟ, ਨਵਾਂ ਸ਼ਹਿਰ।
ਚੰਡੀਗੜ੍ਹ ਤੋਂ ਆ ਰਿਹਾ ਸੀ, ਜਲੰਧਰ ਤੋਂ ਆ ਰਿਹਾ, ਚੰਡੀਗੜ੍ਹ ਜਾਣਾ ਸੀਗਾ। ਉਹ ਡਰਾਈਵਰ ਅਨਬੈਲੈਂਸ ਹੋਣ ਕਰਕੇ, ਵੱਜਣ ਕਰਕੇ ਪਲਟ ਗਈ।
ਸਰ, ਗੱਡੀ 'ਚ ਕਿੰਨੇ ਜਾਣੇ ਸਵਾਰ ਸੀਗੇ?
ਇਹ ਚਾਰ ਸਵਾਰੀ ਸੀ।
ਉਹ ਠੀਕ ਨੇ ਵੈਸੇ?
ਬਿਲਕੁਲ ਠੀਕ ਠਾਕ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਨੁਕਸਾਨ ਨਹੀਂ, ਬਿਲਕੁਲ ਠੀਕ ਠਾਕ ਹੈ।
ਤੇ ਸਰ, ਜਿਹੜਾ ਟਰੱਕ ਵਿੱਚ ਐਕਸੀਡੈਂਟ ਹੋਇਆ ਉਹ ਕਿੱਥੇ?
ਉਹ ਇੱਥੇ ਲਗਾਤਾ, ਸਾਈਡ ਤੇ ਲਵਾਤਾ ਸੀ, ਰੋਡ ਤੇ ਕਲੀਅਰ ਕਰਨ ਨਾਲ ਤੇ ਲਵਾਤਾ। ਚਲੋ ਬਾਅਦ ਚ।
ਥੋੜਾ ਉਹ ਫੁੱਟਪਾਥ ਦੇ ਨਾਲ ਹੀ ਖੜਾ।
ਅੱਛਾ, ਪਰਲੇ ਖੜਾ ਇਸ ਪਾਸੇ ਟਰੱਕ ਸੀਗਾ।
ਇਸ ਪਾਸੇ ਸੀਗੇ, ਇਸ ਪਾਸੇ। ਉਹ ਜਿੱਥੇ ਤਾਕੀ ਪਈ ਆ, ਉਹ ਜਿੱਥੇ ਗੱਡੀ ਖੜੀ।
ਤਾਕੀ ਤਾਂ ਲਿਆਏ ਹੋਣਗੇ।
ਹਾਂ, ਬਹੁਤ ਤੋਂ ਵੱਜ ਕੇ ਘਿਸਰਦੀ ਆਈ ਇੱਥੇ।
ਪਲਟ ਕੇ ਤਾਂ ਰੁੜਦੀ ਆਈ।
ਇਸ ਪਾਸੇ ਘੁੰਮਦੀ ਆਈ ਹੈ।
ਬੰਦਿਆਂ ਦਾ ਬਚਾਅ ਤਾਂ ਹੋ ਗਿਆ?
ਬੰਦਿਆਂ ਦਾ ਬਚਾਅ।
ਖੂਨ ਖਾਨ ਤਾਂ ਕਾਫੀ ਡਿੱਗਿਆ ਇੱਥੇ।
ਉਹ ਇੱਕ ਸਕੂਟਰੀ ਵਾਲਾ ਖੜਾ ਸੀ ਬਜ਼ੁਰਗ।
ਅੱਛਾ, ਉਹ ਵੀ ਚਪੇਟ 'ਚ ਆ ਗਿਆ?
ਉਹ ਚਪੇਟ 'ਚ ਆ ਗਿਆ, ਲੱਤ ਟੁੱਟ ਗਈ।
ਅੱਛਾ, ਉਹਦੀ ਲੱਤ ਟੁੱਟੀ ਆ।
ਮਹਿਤਪੁਰ ਹਸਪੀਟਲ ਭੇਜ ਤੇ ਮੈਂ ਵੀ।
ਓਕੇ, ਤਾਂ ਕੱਲਾ ਟਰੱਕ ਤੇ ਗੱਡੀ ਦਾ ਐਕਸੀਡੈਂਟ ਨਹੀਂ ਹੋਇਆ, ਸਕੂਟਰੀ ਵਾਲਾ ਵੀ ਚਪੇਟ 'ਚ ਆ ਗਿਆ?
ਸਕੂਟਰੀ ਵਾਲਾ ਉੱਥੇ ਆਇਆ ਲਪੇਟ।
ਤੇ ਫਿਰ ਗੱਡੀ ਦੀ ਚਪੇਟ 'ਚ ਆ ਗਿਆ ਹੋਣਾ।
ਇਹ ਗੱਡੀ ਦੀ ਲਪੇਟ 'ਚ ਆਇਆ।
ਅੱਗੋਂ ਗੱਡੀ ਪਲਟ ਗਈ, ਫਿਰ ਬੈਲੈਂਸ ਤਾਂ ਹੋਣੀ ਨਹੀਂ।